ਕੈਮਰਾਮੈਨ ਜਦੀ ਆ ਗਿਆ, ਕੈਮਰਾਮੈਨ ਜਦੀ ਆ ਗਿਆ।
ਆਇਆ ਨੀ ਘੜੀ ਕੋਈ ਘੜੀ ਜੇ ਬਾਏ।
ਬਾਏ ਕਰ।
ਬਾਏ।
ਬੀਬੀ ਨੂੰ ਕਹਿ ਰਿਹਾ ਹੁਣ, ਬੀਬੀ ਤੂੰ ਹੀ ਵਗ ਜਾ, ਅਸੀਂ ਪਿੱਛੋਂ ਫਿਰ ਦੋਨੇ ਕੁਝ ਬਣਾ ਕੇ ਖਾਵਾਂਗੇ।
ਹਾਂ, ਬੀਬੀ ਨੂੰ ਜ਼ੋਰ ਤਾਂ ਲਾ ਲਿਆ, ਬੀਬੀ ਕਿਹੜਾ ਜਾਂਦੀ ਆ?
ਫਿਰ ਬੀਬੀ ਐਂ ਕਹੂਗੀ ਚਟੋਰੀਆਂ ਹਟਦੀਆਂ ਨੀ ਹੈਗੀਆਂ।
ਬੀਬੀ ਕਹਿੰਦੀ ਮੈਨੂੰ ਇੰਨਾ ਹੀ ਹੌਸਲਾ ਬਹੁਤ ਹੈ ਵੀ ਤੁਸੀਂ ਆਂਦੇ ਜਾਂਦੇ ਹੋ।
ਹਾਂ
ਬੀਬੀ ਨੂੰ ਘਰਾਂ ਬੈਠੀ ਨੂੰ ਇਹ ਹੌਸਲਾ ਹੋਈ ਜਾਂਦਾ
ਬਸ ਬਸ, ਮੈਂ ਵੀ ਘੜੀ ਚ ਕੋਈ ਆ ਜੇ ਵਗ ਜੇ।
ਹੈ।
ਹਾਂ, ਕੋਈ ਆ ਜੇ ਵਗ ਜੇ।
ਕੋਈ ਹੈ ਹੀ ਨਹੀਂ ਘਰਾਂ ਬੰਦਾ।
ਕੀ?
ਬੀਬੀ ਕਹਿੰਦੀ ਘਰੇ ਕੋਈ ਬੰਦਾ ਨਹੀਂ ਹੈਗਾ।
ਕੋਈ ਘੜੀ ਚ ਆ ਜਾਂਦਾ ਅਗਲਾ ਨਦਾਸਾਂ ਨੂੰ।
ਉਹ ਯੂਵੀ ਵਾਲੇ ਉਧਰਲੇ ਕਮਰੇ 'ਚ, ਪਰਲੇ 'ਚ, ਉਹ ਯੂਵੀ ਦਾ ਜਿਹੜਾ ਮੇਜ਼ ਹੈਗਾ ਸਟੱਡੀ ਟੇਬਲ, ਉਹਦੇ ਪਰ ਪਈ ਆ ਉਹ ਪੈਨਸਲ ਵਾਲੇ 'ਚ। ਮੈਂ ਤਾਂ ਅਬੂ ਦੇ ਵਾਲ ਦਿਖਾਉਂਗੀ, ਅਬੂ ਦੇ ਗਿਣ ਕੇ ਦੱਸੂਗੀ।
ਭੱਜ ਗਿਆ।
ਇਹਨੇ ਇਹਨੇ ਗੱਡੀ 'ਚ ਜਾਣਾ ਏ, ਇਹ ਤਾਂ ਹੀ ਪਿੱਛੇ ਪਿੱਛੇ ਫਿਰ ਰਿਹਾ ਏ। ਇਹਨੂੰ ਐ ਵੀ ਭੂਆ ਕੋਲ ਚੱਲੇ ਆ ਰੱਖੜੀ ਬਣਵਾਉਣ। ਭੂਆ ਇਸ ਵਾਰ ਆਈ ਨਹੀਂ ਹੈਗੀ, ਇਸ ਕਰਕੇ ਭਾਈ ਭਤੀਜਾ ਉੱਥੇ ਚੱਲੇ ਆ ਉਹਦੇ ਕੋਲ ਰੱਖੜੀ ਬਣਾਉਣ, ਹਨਾ। ਦੇਖ ਲੱਕ ਪਰ ਹੱਥ ਧਰ ਕੇ ਘੁੰਮ। ਬੀਬੀ ਨਹੀਂ ਜਾਂਦੀ ਹੈਗੀ, ਤੂੰ ਵਗ ਜਾ ਬੀਬੀ ਦੇ ਨਾਂ ਦਾ, ਤੂੰ ਵਗ ਜਾ।
ਤੂੰ ਵੀ ਵਗ ਜਾ, ਲੱਕੜੀ ਬਣਾਇਆ। ਤੂੰ ਵੀ ਵਗ ਜਾ, ਲੱਕੜੀ ਬਣਾਇਆ। ਹਾਂ, ਤੋ ਭੂਆ ਨੂੰ ਤੋਰੀਆਂ ਦੇ ਕੇ ਆਉਣ।
ਹੋਰ ਹੈ
ਕੱਲ ਗੱਗੂ ਵੀ ਜਾ ਰਹੀ ਹੈ।
ਕੱਲ ਗੱਗੂ ਵੀ ਜਾ ਰਹੀ, ਅਬੂ ਵੀ ਜਾ ਰਿਹਾ, ਅਬੂ ਦੀ ਮੰਮੀ ਵੀ, ਗੱਗੂ, ਯੂਵੀ ਸਾਰੇ ਜਾ ਰਹੇ ਕੱਲੂ।
ਉਹ ਖੜੀ ਆ ਬਾਹਰ ਤਾਂ
ਲੋ ਜੀ, ਮੈਂ ਹੁਣ ਆਪਣੀ ਦਰਾਣੀ ਦੀ ਨਾ ਉੱਤੇ ਹੀ ਜੀ ਧੁੱਪ 'ਚ, ਐਨੇ ਕੜਾਕੇ ਦੀ ਧੁੱਪ 'ਚ ਨਾ ਵੀਡੀਓ ਬਣਾਉਣ ਲਈ ਆਈ ਆ।
ਵੀਡੀਓ ਬਣਾਉਣ ਵਾਸਤੇ ਆਈ ਤੀ। ਆਹ ਬਾਰ ਬਾਰ ਹੱਥ ਐਂ ਕਰ ਦਿਖਾ ਰਿਹਾ, ਐਂ ਦਿਖਾ ਰਿਹਾ ਵੀ ਮੇਰੀ ਮਹਿੰਦੀ ਜ਼ਿਆਦਾ ਚੜ ਗਈ ਹੁਣ ਤੇਰੇ ਤੋਂ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਹਾਂ ਭਾਈ, ਹੁਣ ਨਾ
ਕਾਰਨ ਕਾਰਨ ਪਤਾ ਕੀ ਤੀ, ਇਹਨਾਂ ਨੇ ਮੇਰੇ ਦੇਖੋ ਆਹ ਘੱਟ ਲਾਈ ਹੈ ਮਹਿੰਦੀ, ਆ ਦੇਖੋ ਵਿੱਚ ਵਿੱਚ ਦੱਬ ਪਏ ਨੇ, ਆਹੀ ਕਾਰਨ ਤਾਂ।
ਕੋਈ ਆ ਕਾਰਨ ਨਹੀਂ ਤਾਂ ਮੈਂ ਨਾ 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 ਮੈਂ ਨਾ ਉਹ ਤੇ ਬਾਅਦ ਬੈਠੀ ਆਹ ਲਾਈ ਗਈ, ਉੱਪਰ ਲਾਈ ਗਈ। ਹੁਣ ਮੈਂ ਇੱਕ ਵਾਰ ਮਹਿੰਦੀ ਦਾ ਡਿਜ਼ਾਈਨ ਬਣਾਤਾ, ਹੁਣ ਉਹ ਤੇ ਬਾਅਦ ਜਿਹੜੀ ਉੱਪਰ ਕਰਨਾ ਹੈ ਤਾਂ ਤੂੰ ਆਪ ਵੀ ਕਰ ਸਕਦੀ ਤੀ।
ਲੈ ਫਿਰ ਤੁਸੀਂ ਪਹਿਲਾਂ ਹੀ ਮੇਰੇ ਜ਼ਿਆਦਾ ਲਾਓ, ਕਰਤੀ ਚੁੰਨੀ ਖਰਾਬ ਮੇਰੀ।
ਹਾਂ, ਇਹ ਗਰਮੀ ਬਹੁਤ ਹੈ ਉੱਪਰ, ਹੁਣ ਵੀਡੀਓ ਬਣਾਉਣ ਲਈ ਬੁਲਾਇਆ ਏ। ਦੱਸ, ਇੰਨੀ ਜ਼ਿਆਦਾ ਗਰਮੀ ਪੈ ਰਹੀ, ਹੁਣ ਨੀਚੇ ਅਬੂ ਨੂੰ ਵੀ ਸਾਂਭਣਾ ਹੈ ਮੈਂ।
ਮੈਂ ਮੈਂ ਸਾਂਭਣਾ, ਮੈਂ ਮੈਂ ਉਹਨੂੰ ਠਾਲ ਕੇ ਉਹਨੂੰ ਚੋ ਉਹਨੂੰ ਮੈਂ ਪਾ ਦੂੰਗੀ ਸਿਰ, ਤੁਸੀਂ ਆਪਣਾ ਮੈਸਾਂ ਨੂੰ ਪਾਣੀ ਪਿਲਾ ਦਿਓ।
ਲੈ ਮੈਂ ਹੁਣ ਉਹਦਾ ਸਿਰ ਨਹੀਂ ਮੈਂ ਬਾਣਾ ਜਾ ਕੇ, ਕਿਉਂ ਕੱਦੇ ਦਾ ਦਿਮਾਗ ਮੇਰਾ ਖਾ ਰਹੀ ਹੈ, ਕਹਿੰਦੀ ਸਿਰ ਪਾ ਦੋ।
ਪਾਣੀ ਪਿਲਾਇਓ ਜਿਹੜਾ ਤੁਹਾਨੂੰ ਮੰਮੀ ਕਹਿ ਕੇ ਗਈ ਆ।
ਲੈ ਉਹਦਾ ਵੀ ਮੈਂ ਤੈਨੂੰ ਦੱਸ ਰਹੀ ਵੀ ਅੱਖਾਂ ਮਾਰ ਕੇ ਗਈ।
ਬਸ ਫਿਰ ਮੈਂ ਵੀ ਨੀ ਪਿਲਾਉਂਦੀ।
ਉਹ ਤਾਂ ਹੋਰ ਸਾਰਾ ਕੁਝ ਕਰਕੇ ਗਏ ਤੇ ਮੈਂ ਮੈਂ ਕਿਹੜੇ ਪਿਲਾਇਆ, ਮੈਂ ਤਾਂ ਰੱਸਾ ਵੀ ਨਹੀਂ ਮੈਨੂੰ।
ਮੈਨੂੰ ਤਾਂ ਆਉਂਦਾ ਹੀ ਨਹੀਂ, ਮੈਂ ਤਾਂ ਕਦੇ ਪਿਲਾਇਆ ਹੀ ਨਹੀਂ ਜ਼ਿੰਦਗੀ 'ਚ। ਪਿਲਾਇਆ ਤੁਹਾਨੇ ਇੱਕ ਪੁਰਾਣੀ ਵੀਡੀਓ ਦੇਖਿਓ ਤੁਸੀਂ, ਇੱਕ ਵਾਰ ਪਾਣੀ ਪਿਲਾ ਰਹੇ ਹੋ ਜਦ ਦੋ ਤਿੰਨ ਵਾਰ ਪਿਲਾਇਆ ਤੁਹਾਨੇ।
ਉਹ ਫਿਰ ਜਸਪਾਲ ਨਾਲ ਹੁੰਦਾ ਤਾਂ, ਕੱਲੀ ਤਾਂ ਨਹੀਂ ਬੁਲਾ ਰਹੀ ਤੀ।
ਹਾਂ ਫਿਰ ਸਿੱਖ ਤਾਂ ਗਏ ਤੁਸੀਂ, ਸਿੱਖ ਗਏ ਬਸ।
ਕਿੱਥੇ ਇੰਨਾ ਕਿੱਥੇ ਸਿੱਖੀ ਆ?
ਮੈਂ ਵੀਡੀਓ ਭਾਈ ਦੇਖ ਲਿਓ ਜਦ ਮੈਨੂੰ ਕੰਟੈਂਟ ਵੀ ਜ਼ਿਆਦਾ ਜਦ ਤੁਹਾਨੇ ਕਿਹਾ ਤਾਂ ਸਨੇ ਦੋਨੇ ਮੀਆਂ ਬੀਬੀ ਨੇ ਕਰ ਲਈ ਨਵੀਂ ਨੌਕਰੀ ਸ਼ੁਰੂ।
ਚਾਰ ਪੰਜ ਵਾਰ ਬੁਲਾ ਕੇ ਥੋੜੀ ਸਿੱਖਦਾ ਕੋਈ। ਹਾਂ, ਤੂੰ ਵੀ ਹਜ਼ਾਰ ਵਾਰ ਕੰਟੈਂਟ ਲਿਖਦੀ ਆ, ਫੇਰ ਕਿਆ ਤੂੰ ਉਹੀ ਜੋਬ ਤੇ ਲੱਗ ਜਾਂਦੀ ਆ।
ਨਾ ਮੈਂ ਸਿੱਖ ਤਾਂ ਗਏ ਤੁਸੀਂ, ਸਿੱਖ ਗਏ, ਬਸ ਪਾਣੀ ਪਿਲਾ ਦਿਓ।
ਕਿੱਥੇ ਸਿੱਖੀ ਆ? ਰੱਸਾ ਮੈਨੂੰ ਨਹੀਂ ਪਤਾ, ਜੇ ਮੈਂ ਜੇ ਮੈਂ ਖੋਲਤੀ ਨਾ ਕਿਧਰੇ ਕਿਧਰੇ ਲੰਘ ਗਈ, ਫੇਰ ਨਾ ਬਾਅਦ ਚ ਕਹੀ ਵੀ ਪੰਜਾਹ ਹਜ਼ਾਰ ਦੀ ਲੱਖ ਦੀ ਮੈਸ ਛੱਡਤੀ ਖੁੱਲੀ।
ਉਹਦਾ ਤਾਸਲਾ ਭਰ ਕੇ ਉੱਥੇ ਪੈਪ ਲਾਣਾ ਏ। ਨਾ ਬਈ, ਮੇਰਾ ਨਿਆਣਾ ਛੋਟਾ, ਹੁਣ ਤੁਸੀਂ ਪਿਲਾਉਂਗੇ।
ਬਈ ਮੈਂ ਨਿਆਣੇ ਨੂੰ ਆਪੇ ਸਾਂਭ ਲੂ, ਨਿਆਣਾ ਵੈਸੇ ਵੀ ਜ਼ਿਆਦਾਤਰ ਮੇਰੇ ਕੋਲ ਹੀ ਰਹਿੰਦਾ, ਸਾਰੇ ਵੀਡੀਓ 'ਚ ਦੇਖਦੇ ਆ ਵੀ ਅਬੂ ਮੇਰੇ ਕੋਲ ਰਹਿੰਦਾ।
ਉਹਨੂੰ ਸਾਰਾ ਦਿਨ ਖਿਲਾਣਾ ਪਿਲਾਣਾ, ਉਹਦੀ ਟੇਕ ਕੇਅਰ ਸਾਰੀ ਮੈਂ ਕਰਦੀ ਆ।
ਜਦ ਮੈਂ ਥੱਕ ਜਾਂਦੀ ਆ ਵੀ ਫਿਰ ਮੈਂ ਕਹਿ ਦਿੰਦੀ ਆ ਵੀ ਅੱਜ ਤੂੰ ਨਲਾ ਦੇ, ਤੂੰ ਹੀ ਸਿਰ ਵਾਹ ਦੇ। ਹਾਂ, ਸਾਰਾ ਸੱਚਾ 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 ਵੀਡੀਓ 'ਚ ਦੇਖਦੇ ਆ ਸਾਰੇ।
ਉਹ ਝੂਠ ਸਾਰਾ ਸਰੇਆਮ ਝੂਠ। ਅੱਜ ਮੈਂ ਅੱਜ ਅੱਜ ਫਿਰ ਮੈਂ ਤੁਹਾਨੂੰ ਕਿਹਾ ਸਿਰ ਨਵਾ ਦੋ, ਫਿਰ ਨਵਾਇਆ ਤੁਹਾਨੂੰ?
ਫਿਰ ਅੱਜ ਮੈਂ ਤੈਨੂੰ ਮੈਂ ਹੁਣੀ ਵੀਡੀਓ 'ਚ ਕਹਿ ਕੇ ਹਟੀ ਆ, ਮੈਂ ਹੁਣੀ ਹੁਣੀ ਮੈਂ ਕਹਿ ਕੇ ਹਟੀ ਆ ਵੀ ਜਦ ਮੈਂ ਥੱਕ ਜਾਂਦੀ ਆ ਮੈਂ ਜਵਾਬ ਦੇ ਦਿੰਦੀ ਆ ਵੀ ਅੱਜ ਤੂੰ ਕਰ ਦੇ।
ਸਿਰਫ ਦੋ ਤਿੰਨ ਵਾਰ ਨਵਾਇਆ।
ਹੁਣ ਮੈਂ ਥੱਕ ਗਈ ਬਈ, ਜਦਣ ਕਿਤੇ ਜਾਣਾ ਹੁੰਦਾ ਏ ਹਮੇਸ਼ਾ ਅਬੂ ਨੂੰ ਮੈਂ ਹੀ ਤਿਆਰ ਕਰਦੀ ਆ, ਮੈਂ ਹੀ ਨਲਾਉਂਦੀ ਆ।
ਭਾਈ ਜੀ।
ਚੱਲ ਫਿਰ ਬਸ। ਉਹ ਨਾ ਸੌਰੀ, ਆਲੂ ਧਰਿਆ ਏ
ਚੱਲ ਵਧੀਆ।
ਹੈ ਨਾ।
ਵਧੀਆ।
ਪਹਿਲਾਂ ਕੀ ਕਹਿ ਰਹੀ ਤੀ ਬੀਬੀ ਜਦ ਅਸੀਂ ਬਾਹਰ ਜਾ ਰਹੇ ਸੁਣਿਆ ਨਹੀਂ ਤਾਂ?
ਮੈਂ ਕਹਿੰਦੀ ਮੈਂ ਪਾਰ ਨਹੀਂ ਕਚੌਰੀਆਂ ਖਾਣੀਆਂ, ਮੈਂ ਨਹੀਂ ਖਾਣੀਆਂ।
ਹੂੰ ਹੂੰ
ਤੇਰਾ ਪਾਪਾ ਵੀ ਕਹਿੰਦਾ ਮੈਂ ਵੀ ਗਰਮੀ ਪੈ ਰਹੀ ਆ, ਕਹਿੰਦਾ ਇੱਕ ਅੱਧੀ।
ਚੱਲ ਫਿਰ ਹੁਣ ਰੋਟੀ ਅੱਧੇ ਦੀ ਰੋਟੀ ਬਣੂਗੀ।
ਹਾਂ।
ਲੈ ਹੁਣ ਰੋਟੀ ਕੌਣ ਬਣਾਊ? ਕਚੌਰੀਆਂ ਫਿਰ ਇੰਨੀ ਗਰਮੀ ਚ ਮਰਾਂਗੇ, ਖਾ ਲਿਓ ਹੁਣ ਦੋ ਦੋ।
ਨਾ ਨਾ, ਅਸੀਂ ਨੀ ਖਾਂਦੇ, ਅਸੀਂ ਨੀ ਖਾਂਦੇ, ਅਸੀਂ ਬਸ ਠੀਕ ਹੋ ਜਾਂਦਾ।
ਹੈਂ ਕਿਉਂ ਕੱਲੂ ਵੀ ਤਾਂ ਖਾਂਦੇ ਫਿਰ, ਕੱਲੂ ਜਦ ਬਣਨੀ ਤੀ ਆ।
ਕੱਲ ਨੂੰ ਵੀ ਨੀ ਖਾਂਦਾ ਤਾਂ ਕੋਈ ਪਾਲ ਤਾਂ ਚੱਲ ਠੀਕ ਹੋ ਜਾਂਦਾ, ਕੱਲ ਖਾ ਲੈਂਦਾ। ਅੱਜ ਤਾਂ ਪਾਲ ਢਿੱਲਾ ਹੈ।
ਨਾ ਕੱਲੂ ਤਾਂ ਤਿਉਹਾਰ ਮਨਾਉਣਾ ਤਾਂ
ਖੀਰ ਕਰ ਦਿਓ।
ਹੈ ਨਾ ਕੱਲੂ ਹੁਣ ਤਾਂ ਕੁਛ ਨਹੀਂ ਕਰਨਾ, ਹੁਣ ਤਾਂ ਮਨਾ ਕਰਤਾ ਵੀ ਜਦ ਅੱਜ ਬਣ ਰਹੀਆਂ, ਹੁਣ ਕੱਲੂ ਕੀ ਕਰਨੀਆਂ ਬਣਾ ਕੇ।
ਖੀਰ ਕਰ ਦਿਓ ਕੱਲ ਨੂੰ। ਅੱਛਾ।
ਹੋਰ
ਪਾਲ ਤਾਂ ਵਿਚਾਰਾ ਇੱਕ ਦੋ ਬਿਸਕੁਟ ਖਾ ਕੇ ਇੱਕ ਇੱਕ ਖਾਂਗੀ, ਇੱਕ ਖਾਇਆ ਪਤਾ ਦੋ ਖਾਇਆ।
ਚਲੋ ਤਾਂ ਢਿੱਲਾ ਹੋ ਗਿਆ, ਉਲਟੀਆਂ ਲੱਗ ਗਈਆਂ।
ਉਹ ਵੀ ਹੌਲੇ ਜਿਹੇ ਖਾਦੇ ਨੇ। ਮੈਂ ਕਿਹਾ ਤਾਂ ਮੈਂ ਦਏ ਵੀ ਨੀ ਉਹਨੂੰ।
ਹੂੰ
ਮਕਾਨਾ ਬਿਸਕੁਟ ਖਾਈ ਮੰਮਾ।
ਹੂੰ
ਮੈਂ ਦਵਾਈ ਲੈਣੀ ਆ, ਮੈਂ ਇੱਕ ਬਿਸਕੁਟ ਖਾ।
ਆ ਦੇਖੋ ਬਈ ਸਬੂਤ, ਹੰਸਰਾਜ ਹੰਸ ਮੇਰੇ ਮੂਹਰੇ ਬੈਠ ਗਿਆ, ਆ ਦੇਖ ਲਓ ਸਬੂਤ।
ਸਬੂਤ ਆ। ਚੁੱਲ੍ਹੇ ਤੇ ਰਾਖ ਹੋਈ ਪਈ ਆ, ਦੇਖ ਲੈ ਨੀ ਗੋਹਾ ਲਾ ਦੇ ਮੈਨੂੰ ਠਾਲ ਕੇ ਵੀ ਹੌਲੀ ਹੌਲੀ ਉਹ ਖਵਾ ਰਹੀ ਸੀ ਕੁਛ।
ਬਈ ਕੰਮ ਤੇ ਵੀਡੀਓ 'ਚ ਥੰਬਨੇਲ ਲਿਖਿਆ ਥਾ ਨਾ, ਕੰਮ ਵੰਡੇ ਹੋਏ ਆ। ਹੁਣ ਜਿਹੜਾ ਕੰਮ ਜਿਹਦਾ ਹੈਗਾ ਉਸਕੋ ਹੀ ਨਹੀਂ, ਜਿਸਕਾ ਕੰਮ ਉਸਕੋ ਸਾਜੇ।
ਹਾਂ,
ਹੁਣ ਜਿਹੜਾ ਤੇਰਾ ਕੰਮ ਹੈ ਤੈਨੂੰ ਹੀ ਸੱਜਦਾ ਹੈ।
ਫਿਰ ਗੋਹਾ ਲਾਉਣ ਚ ਕੀ ਹੋ ਰਿਹਾ ਤਾ?
ਲੈ ਗੋਹਾ ਲਾਣਾ ਤੈਨੂੰ ਇਹ ਸੱਜਦਾ ਹਨਾ ਬਈ ਅਬੂ?
ਹੁਣ ਲੀਰ ਲਾ ਕੇ ਦੁਬਾਰੇ ਅੱਗ ਲਾ ਮਚਾ ਕੇ ਆਈ ਆਂ।
ਕਹਿ ਕਹਿ ਮੰਮੀ ਜਿਹੜਾ ਕੰਮ ਤੈਨੂੰ ਸੱਜਦਾ ਤੈਨੂੰ ਸੱਜਦਾ, ਜਿਹੜਾ ਗੱਗੂ ਨੂੰ ਸੱਜਦਾ ਗੱਗੂ ਨੂੰ ਸੱਜਦਾ।
ਹੁਣ
ਹਾਂ ਗੋਹਾ ਤੈਨੂੰ ਸੱਜਦਾ।
ਉਹ ਹੱਥ ਤੇ ਲਾ ਕੇ ਮਹਿੰਦੀ ਨੂੰ ਕਹਿ ਰਿਹਾ।
ਗੋਹਾ ਅਬੂ ਨੇ ਗੋਹਾ ਲਾਇਆ ਵਾ।
ਦੋ ਵੱਜ ਗਏ, ਮੈਂ ਮਸ਼ੀਨ 'ਚ ਕੱਪੜੇ ਕੱਢਿਆ ਮੈਂ।
ਬਾਈ ਮੇਰੇ ਹੰਸਰਾਜ ਹੰਸ ਹੁਣੇ ਬੈਠ ਗਿਆ ਬਾਲ ਲਸਕਾ ਕੇ, ਹੁਣ ਇਹਦਾ ਸਿਰ ਪਾਣਾ ਏ, ਯੂਵੀ ਆਉਣ ਵਾਲਾ ਏ। ਇਹ ਤੋਂ ਪਹਿਲਾਂ ਯੂਵੀ ਆਵੇ ਆਪਾਂ ਚਾਹ ਪਾਣੀ ਦਾ ਸਾਰਾ ਕੰਮ। ਹਾਂ ਪੁੱਤ, ਆਵਾਜ਼ ਆਵਾਜ਼ ਕਰਨੀ ਹੈ। ਚਲੋ ਜੀ ਹੁਣ ਮੈਂ ਇਹਦਾ ਸਿਰ ਪਾਦਾ ਨਹਾ ਧੋ ਕੇ, ਇਹ ਹੁਣੇ ਸੁੱਤਾ ਉੱਠਿਆ ਏ ਨੀਂਦ ਚੋਂ। ਮੈਂ ਥੋੜੇ ਜਿਹੇ ਚੌਲ ਖਾਏ ਤੇ ਜਿਹੜੀ ਚਟਨੀ ਮਨਦੀਪ ਨੇ ਮੇਰੀ ਦਰਾਣੀ ਨੇ ਬਣਾਈ, ਆਏ ਹਾਏ ਹਰੀ ਚਟਨੀ ਬਣਾਈ ਹੈ ਨਾ ਕਚੌਰੀਆਂ ਲਈ, ਅਸੀਂ ਅੱਜ ਕਚੌਰੀਆਂ ਲਾਣੀਆਂ ਏ।
ਹਰੀ ਚਟਣੀ। ਸਵਾਦ ਆ ਨਾ?
ਤੇ ਉਹ ਮੈਂ ਥੋੜੀ ਜਿਹੀ ਚਿੱਟੇ ਚੌਲਾਂ ਨਾਲ ਖਾਈ ਤੀ ਕਿਉਂਕਿ ਚਿੱਟੇ ਚੌਲ ਬਣਾਏ ਨੇ ਆਬੂ ਦੇ ਹਰੀ ਯੂਵੀ ਲਈ। ਅਸੀਂ ਵੀ ਦੋ ਦੋ ਚਮਚੇ ਟੇਸਟ ਕਰ ਲਏ, ਬੜੇ ਸਵਾਦ।
ਹਾਂ, ਦੇਖ ਲਓ, ਉਹ ਵੀ ਮੈਂ ਬਣਾਏ।
ਲੈ ਗੈਸ ਤੇ ਬਣਾਏ ਕਾ ਬੈਦ ਪੜੇ ਨੇ।
ਆਹੋ, ਵੈਦ ਪੜਦੇ।
ਹਾਂ ਚੱਲ ਚੱਲ ਜਦ ਵੀ ਆਂਦੀ ਹੈ ਲੜਨੀ ਆਂਦੀ ਆ ਦੇਖੋ।
ਚਲੋ ਠੀਕ ਆ।
ਚਲੋ ਠੀਕ ਹੈ, ਬਾਏ। ਲਓ ਜੀ, ਟਾਈਮ ਹੋ ਗਿਆ ਪੌਣੇ ਤਿੰਨ ਦਾ। ਹੁਣ ਨਾ ਅਸੀਂ ਮੈਸਾਂ ਨੂੰ ਪਾਣੀ ਪਿਲਾ ਕੇ ਆਣਾ ਏ। ਫਿਰ ਪਾਣੀ ਪਿਲਾਣੇ ਤੋਂ ਬਾਅਦ ਫਿਰ ਅਸੀਂ ਕਚੌਰੀਆਂ ਨਾਲ ਦੀ ਨਾਲ ਲੱਗ ਜਾਂਗੇ, ਹਨਾ ਹਨਾ ਬੀਬੀ?
ਆਹੋ।
ਸਾਜਰੇ ਬਣਾ ਕੇ ਰੱਖ ਦਾਂਗੇ। ਫਿਰ ਅਬੂ ਨਹੀਂ ਸੰਭਦਾ ਹੈਗਾ।
ਸਿਰ ਦੁਖ ਰਿਹਾ।
ਫਿਰ ਨਾਲੇ ਨਾ ਸਾਡੇ ਵੀਡੀਓ ਬਣਾਉਣ ਨੂੰ ਅੱਜ ਕੋਈ ਨਹੀਂ ਹੈਗਾ, ਸਾਰੇ ਭੂਆ ਕੋਲ ਚਲੇ ਗਏ ਹੈ।
ਸਿਰ ਦੁਖ ਰਿਹਾ। ਚਾਹ ਬਣਾ ਕੇ ਪੀ ਲਈ ਆਪ ਕੱਲੀ ਕੱਲੀ, ਮੈਨੂੰ ਚਾਹ ਨੀ ਦਿੱਤੀ ਹੈਗੀ।
ਚਾਹ ਮੇਰੀ ਮੈਂ ਦੱਸ ਤਾਂ ਰਹੀ ਹਾਂ, ਮੈਂ ਵਾਧੂ ਬਜੀ ਵੀ ਉਹ ਮੈਂ ਪੀ ਐ। ਜੇ ਤੂੰ ਆ ਜਾਂਦੀ ਮੈਂ ਤੈਨੂੰ ਦੇ ਦਿੰਦੀ ਉਹ। ਮੈਨੂੰ ਐ ਤਾਂ ਫਿਰ ਡੋਲਣੀ ਪਊਗੀ। ਹੁਣ ਜੇ ਵੀ ਦੱਸੂਗੀ ਬੀਬੀ ਤਾਂ ਹੀ ਦਊਂਗੀ, ਹਨਾ ਵੀ?
ਮੈਂ ਤਾਂ ਆਲੂ ਕੱਢਣ ਗਈ ਆਲੂ ਕੱਢਣ ਗਈ ਹੋਈ ਤੀ।
ਬਿਨਾਂ ਦੱਸੇ ਮੈਂ ਕਿ ਮੈਂ ਵਾਧੂ ਦੁੱਧ ਪਾ ਦਾਂ। ਦੁੱਧ ਪਤਾ ਮੇਨ ਚੀਜ਼ ਆ, ਆਪਾਂ ਸਿੰਕਾਂ 'ਚ ਨਹੀਂ ਵੇਸਟ ਕਰਨਾ ਚਾਹਾਂ 'ਚ ਪਾ ਪਾ ਕੇ।
ਤੂੰ ਤੁਹਾਡਾ ਫਰਜ਼ ਬਣਦਾ ਮੈਨੂੰ ਪੁੱਛਣ ਦਾ।
ਹਾਂ ਹਾਂ, ਤੇਰਾ ਤਾਂ ਮੈਂ ਜਦ ਹੈ
ਮੈਂ ਆਲੂ ਕੱਢਣ ਗਈ ਹੋਈ ਤੀ। ਆਲੂ ਕੱਢਣ।
ਜਦ ਮੈਂ ਤੈਨੂੰ ਕਿਹਾ ਤਾਂ ਕੱਲ ਮੇਰੀ ਸੇਵਾ ਕਰਦੇ ਤਾਂ
ਹਾਂ, ਸੇਵਾ ਕਰਦੇ।
ਜਦ ਤਾਂ ਪੇ- ਤਨਖਾਹ ਲਾ ਰਹੀ ਸੀ, ਕਹਿੰਦੀ ਸੇਵਾ ਕਰੂੰਗੀ, ਤਨਖਾਹ ਦੇ, ਹਨਾ ਬੀਬੀ?
ਓਏ ਥੱਲੇ ਗਿਰ, ਥੱਲੇ ਗਿਰ ਜਾਏਗਾ।
ਫਿਰ ਮੈਂ ਕਿਹਾ ਤੂੰ ਮੈਨੂੰ ਦੇ, ਮੈਂ ਸਾਰਾ ਕਰ ਦੂੰਗੀ। ਅਸੀਂ ਹੁਣ ਬਸ ਆਲੂ ਹੁਣ ਰਿੱਝ ਗਏ ਆਪਣੇ। ਹੁਣ ਮੈਂ ਇਹਨਾਂ ਨੂੰ ਬ- ਉਹ ਨੂਨ ਮਿਰਚ ਪਾ ਕੇ ਸਾਰਾ ਮਸਾਲਾ ਤਿਆਰ ਕਰ ਲਊ। ਆਟਾ ਮੈਂ ਆਪਦਾ ਗੁੰਨਤਾ। ਜਿਹੜਾ ਮੇਰਾ ਕੰਮ ਹੈ ਨਾ, ਦੇਖ ਲੈ, ਬਿਨਾਂ ਕਹੇ ਬਿਨਾਂ ਰੌਲਾ ਪਾਏ ਮੈਂ ਪਹਿਲਾਂ ਕਰਕੇ ਰੱਖ ਦਿੰਦੀ ਆ।
ਠੀਕ ਆ।
ਹਾਂ, ਇਹ ਮੈਡਮ ਜੀ ਮੈਨੂੰ ਜਦ ਕੋਈ ਕੰਮ ਕਰਨਾ ਹੁੰਦਾ ਹਜ਼ਾਰ ਵਾਰੀ ਤੁਸੀਂ ਕਰ ਦੋ, ਤੁਸੀਂ ਐਂ ਕਰ ਦੋ, ਤੁਸੀਂ ਐਂ ਨਹੀਂ ਕਰਦੇ, ਤੁਸੀਂ ਉਹ ਨਹੀਂ ਕਰਦੇ ਹੈਗੇ।
ਓਏ
ਮੈਂ ਕਹਿੰਦੀ ਸਰਾਣੇ ਬੋਲਣੇ ਤੇ ਕੰਮ ਕਰਨੇ ਤੇ ਨਹੀਂ ਹਟਦੀ ਹੈਗੀ ਬੀਬੀ ਆਹ। ਮੈਂ ਜਿਹੜਾ ਕੰਮ ਕਰਨਾ ਚੁੱਪ ਕਰਕੇ ਕਰ ਜਾਂਦੀ ਆ।
ਬੀਬੀ ਕੋਈ ਹਾਂ ਜਵਾਬ ਨਹੀਂ ਦੇ ਰਹੀ ਹੈਗੀ।
ਬੀਬੀ ਬੋਲ ਪਾ ਕੁਛ।
ਹਾਂ।
ਚਲੋ ਚਲੋ ਚੱਲੀਏ, ਜਿਹੜਾ ਆਪਣਾ ਕੰਮ ਆ ਆਪਣਾ ਕਰੀਏ।
ਮੈਂ ਕਿਹਾ ਜਦ ਇਹਦਾ ਕੰਮ ਹੁੰਦਾ ਏ, ਜਦ ਇਹਦਾ ਕੰਮ ਹੁੰਦਾ ਇਹ ਘੰਟਾ ਮੇਰੇ ਸਰਾਣੇ ਤੁਸੀਂ ਕਰ ਦੋ, ਐਂ ਕਰ ਦੋ, ਉਹ ਕਰ ਦੋ, ਤੁਸੀਂ ਨਹੀਂ ਕਰਦੇ ਹੈ।
ਚਲੋ ਬਸ।
ਹੁਣ ਮੈਂ ਜਿਹੜਾ ਕੰਮ ਕਰਨਾ ਏ ਮੈਂ ਚੁੱਪ ਕਰਕੇ ਕਰਿਆ ਨਹੀਂ। ਆਟਾ ਗੁੰਨਣਾ ਤਾਂ ਚੁੱਪ ਕਰਕੇ ਗੁੰਨਿਆ ਏ, ਨਾ ਕੋਈ ਰੌਲਾ ਪਾਇਆ।
ਆਟਾ ਗੁੰਨ ਕੇ।
ਹੁਣ ਮੈਂ ਆਪਣਾ ਆਹ ਮੈਸਾਂ ਨੂੰ ਪਾਣੀ ਪਿਲਾ ਕੇ ਅਸੀਂ ਹੁਣ ਕਚੌਰੀਆਂ ਬਣਾਉਣ ਲੱਗ ਗਏ,
ਉਰੀ ਆ ਜਾ।
ਬਸ।
ਚੱਲੀਏ।
ਹਨਾ? ਆ ਚੱਲਦੇ ਆ। ਹਾਂ, ਮੈਂ ਆ ਚਲਾ ਉਹ ਐ। ਲਓ ਜੀ, ਆਪਾਂ ਹੁਣ ਆ ਗਏ ਬਾਹਰ ਆ।
ਬਾਂਹ ਵੀ ਦੁਖਣ ਲੱਗ ਪਈ।
ਮੈਂ ਕਹਿ ਰਹੀ ਮੇਰੀ ਦ- ਇਹ ਦਰਾਣੀ ਨਾ ਮਸਾਂ ਆਈ ਹੈ ਮੈਡਮ ਜੀ, ਮਸਾਂ ਠਾਲੀ ਹੈ। ਮੈਂ ਆਪਣੀ ਆਪਣੀ ਸਾਸੂ ਮਾਂ ਦੇ ਪਾਲੇ ਬੂਟ ਆ ਦੇਖੋ, ਗੋਹੇ ਵਾਲੇ ਪਾ ਲਏ, ਫਿਰ ਮੇਰੇ ਲਿਬੜ ਜਾਣਗੇ ਆ ਗੋਹੇ ਵਾਲੇ ਆ ਹੈ।
ਸਿਰ ਦੁਖ ਰਿਹਾ ਮੇਰਾ। ਗੋਹੇ ਵਾਲੇ। ਮੈਂ ਵੀ ਤਾਂ ਪਾਉਂਗੀ। ਮੈਂ ਵੀ ਤਾਂ ਪਾਉਂਗੀ ਅੱਧੀ ਅੱਧੀ ਤਾਂ ਉਹਨੇ ਮੈਸਾਂ ਵੰਡਤੀਆਂ।
ਬਈ ਅਸੀਂ ਦੋ ਮੈਸਾਂ ਵੰਡੀਆਂ ਏ, ਤੇਰੇ ਹਿੱਸੇ ਡੇਢ ਆਈ ਆ, ਇਹਦੇ ਹਿੱਸੇ ਮੈਸ ਹਰ ਕੱਟੀ ਆਈ ਆ, ਮੇਰੇ ਹਿੱਸੇ ਦੋ ਮੈਸਾਂ ਪੂਰੀਆਂ ਆਈਆਂ ਨੇ। ਹਾਂ,
ਠੀਕ ਆ।
ਹੁਣ ਇਹਨਾਂ ਨੂੰ ਠਾਲਣੇ ਦਾ ਐਕਸਪੀਰੀਅੰਸ ਦੱਸ ਦੇ, ਠਾਲੀ ਦਾ ਕਿਵੇਂ ਹੁੰਦਾ ਇਹਨਾਂ ਨੂੰ?
ਆਪੇ ਉੱਠ ਆਪੇ ਉੱਠ ਜਾਣਗੀਆਂ ਤਾਂ।
ਉੱਠੀਆਂ ਤਾਂ ਹੈ ਨਹੀਂ।
ਆ ਮਾਰ ਦੋ।
ਅੱਛਾ, ਚੱਲ ਚੱਲ ਚੱਲ। ਮੈਸਾਂ ਦਾ ਕੰਮ ਕਰਨਾ ਸੌਖਾ ਨਹੀਂ ਹੈ। ਜਿਹੜੇ ਦੁੱਧ ਸਸਤਾ ਮੰਗਦੇ ਨੇ ਨਾ, ਮੈਸਾਂ ਦਾ ਕੰਮ ਦੇਖ ਲਓ ਪਹਿਲਾਂ।
ਹਨਾ।
ਹੋਰ ਮੇਰਾ ਸਿਰ
ਦਿਨ ਰਾਤ ਲੱਗੇ ਹੀ ਰਹਿਣਾ।
ਸਾਰਾ ਦਿਨ ਕੰਮ ਆ ਇਹਨਾਂ ਦਾ।
ਹੋਰ ਇਹਨਾਂ ਦਿਨ ਰਾਤ ਹੈ, ਕਿਸੇ ਦਾ ਤਾਂ ਹੁੰਦਾ ਵੀ ਆ ਕੇ ਆਰਾਮ ਕਰਨਾ ਹੈ ਰਾਤ ਨੂੰ, ਇਹਨਾਂ ਦਾ ਤਾਂ ਰਾਤ ਨੂੰ ਵੀ ਨਹੀਂ ਆਰਾਮ ਕਰਨ ਦਿੰਦੀਆਂ। ਦਸ ਦਸ ਵਜੇ ਨਿਗਰਾਨੀਆਂ ਰੱਖੋ ਗਿਆਰਾਂ ਗਿਆਰਾਂ ਵਜੇ ਤੱਕ।
ਰਾਤ ਨੂੰ ਰਾਤ ਨੂੰ ਵੀ ਦੇਖ ਕੇ ਜਾਂਦਾ ਪਾਪਾ।
ਹੋਰ ਹਾਂ, ਉੱਠ ਉੱਠ ਕੇ ਰਾਤ ਨੂੰ। ਇਸ ਕਰਕੇ ਦੁੱਧ ਇਹ ਨਾ ਕਿਹਾ ਕਰੋ ਵੀ ਸਸਤਾ ਦੇ ਦਿਓ ਸਾਨੂੰ, ਖਾਸ ਕਰਕੇ ਜਿਹੜਾ ਪਿਓਰ ਦੁੱਧ ਹੁੰਦਾ, ਜਿਵੇਂ ਅਸੀਂ ਦੁੱਧ ਦਿੰਦੇ ਆ ਪਿਓਰ, ਅਸੀਂ ਪਿਓਰ ਦੁੱਧ ਦਿੰਦੇ ਆ ਬਈ, ਸਭ ਨੂੰ ਪਸੰਦ ਵੀ ਬਹੁਤ ਆਉਂਦਾ। ਜਿਹਨੂੰ ਜਿਹਨੂੰ ਅਸੀਂ ਲਾਇਆ ਵਾ ਨਾ, ਸਭ ਨੂੰ ਸਾਡਾ ਦੁੱਧ ਬਹੁਤ ਪਸੰਦ ਆ ਨਾ। ਸਾਡੀਆਂ ਮੱਝਾਂ ਦਾ ਪਿਓਰ ਦਿੰਦੇ ਆ ਅਸੀਂ ਸਾਰੀ ਚੀਜ਼, ਚਾਹੇ ਘੀ ਹੋਵੇ ਚਾਹੇ ਦੁੱਧ।
ਫਿਰ ਆਪਾਂ ਪਿਓਰ ਦਿੰਦੇ ਆ। ਹਾਂ, ਹੋਰ ਚਲੋ, ਮੇਰਾ ਸਿਰ ਉਹ ਮੱਚ ਗਿਆ।
ਬਈ ਹੁਣ ਆ ਜਿਹੜੀ ਆਹ ਵਾਲੀ ਆ, ਆ ਤੇਰੀ ਆ।
ਹਾਂ, ਮੈਂ ਕਰ ਰਹੀ ਹਾਂ, ਮੈਂ ਕੱਟੀ ਨੂੰ ਪਾਣੀ ਵੀ ਧਰਿਆ ਹੀ।
ਆਪਣਾ ਕੰਮ ਤਾਂ ਫਟਾਫਟ ਨਿਬੇੜ ਰਹੀ ਹੈ।
ਹਾਂ, ਹੋਰ ਮੈਂ ਤਾਂ ਜਾਵਾਂ ਫਿਰ ਅੰਦਰ।
ਆਹੋ
ਮੈਂ ਪਲਾ ਕੇ ਇਹਨੂੰ ਪਹਿਲੀ ਵਾਲੀ ਨੂੰ ਜਾ ਰਹੀ ਹਾਂ।
ਜਾ।
ਉਹਨੂੰ ਧਰ ਦੋ ਹੁਣ ਦੂਜੀ ਨੂੰ, ਉਹਨੇ ਮੇਰੇ ਵਾਲੀ ਨੇ ਪੀ ਲਿਆ।
ਮੇਰੀ ਪਰ ਇਹ ਤਾਂ ਪਿਆ ਹਾ ਤਸਲਾ, ਮੈਂ ਕਿਵੇਂ ਚੱਕਾਂ?
ਉਹਨੇ ਡੇਢ ਪੀ ਲਿਆ ਤਸਲਾ, ਡੇਢ ਪੀ ਲਿਆ ਨੇ।
ਹੈ ਪੀ ਤਾਂ ਲਿਆ, ਹੁਣ ਭਰ ਗਿਆ ਹੁਣ।
ਬਸ ਚੱਕ ਕੇ ਭਰਿਆ ਉਧਰ ਦਾ ਤੂੰ।
ਦੇਖੀ ਐਂ ਕਰਦੀ ਆ ਮੇਰੇ ਨਾਲ। ਪਹਿਲਾਂ ਪਹਿਲਾਂ ਤਾਂ ਆਪਣੇ ਹਿੱਸੇ 'ਚ ਕਹਿੰਦੀ ਮੇਰੀ ਪਹਿਲੀ ਮੈਸ ਆ, ਮੇਰੀਆਂ ਦੋ ਪਿਛਲੀਆਂ ਦੋ ਖਾਲੀਆਂ ਵੀ ਮੈਨੇ।
ਪੀ ਰਹੀ ਆ ਉਹ, ਪੀ ਰਹੀ ਆ, ਹੋਰ ਹੌਲੀ ਹੌਲੀ ਪੀ। ਪੀ ਰਹੀ ਆ ਨਾ, ਪੀ ਰਹੀ ਆ ਉਹ। ਚਲੋ ਚਲੋ ਠੀਕ ਆ।
ਹੁਣ ਤਸਲਾ ਭਰ ਕੇ ਸਿੱਟਤਾ, ਕਹਿੰਦੀ ਪਿੱਛੇ, ਕਹਿੰਦੀ ਮੈਂ ਅੰਦਰ ਜਾ ਰਹੀ ਹਾਂ, ਮੈਨੂੰ ਕਹਿੰਦੀ
ਉਹ ਪੀ ਰਹੀ ਆ, ਖਾਲੀ ਕਰ ਰਹੀ ਆ ਵਿਚਾਰੀ। ਦੇਖ, ਮੈਂ ਅਬੂ ਨੂੰ ਖਵਾਉਣਾ, ਅੱਛਾ ਦਹੀਂ ਖਵਾਉਣੀ ਆ ਵਿਚਾਰੇ ਨੂੰ, ਵਿਹਲੀ ਨਹੀਂ ਬੈਠੂੰਗੀ।
ਬਾ ਖਾਲੀ ਕਰੇ ਫਿਰ ਲੈ ਕੇ ਜਾਊਂਗੀ, ਨਹੀਂ ਫਿਰ ਪਹਿਲਾਂ ਤਸਲਾ ਤੇ ਤੇ ਦੂਈ ਮੈਂ ਉੱਥੇ ਚਕਵਾ ਕੇ ਫਿਰ ਮੇਰੇ ਨਾਲ ਉੱਥੇ ਰਖਵਾ ਕੇ ਜਾਈ, ਆਏ ਨਾ ਜਾਈ।
ਮੇਰੇ ਚੈਨਲ ਦਾ ਨਾਮ ਬੋਲੋ ਹੁਣ।
ਇਹਦੀ BOPARAI ਵੀਡੀਓਜ਼ ਦੇ ਵਾਲੇ ਜਿੰਨੇ ਵੀ ਸਬਸਕ੍ਰਾਈਬਰ ਹੈ, ਪਲੀਜ਼ ਮੈਨੂੰ ਮੇਰੇ ਕੋਲ ਆਏ,
ਦੇਖਿਓ ਕਿੰਨੇ ਖਰਾਬ ਆ, ਇੱਥੋਂ ਬਾਅਦ ਜਲਣ ਕਿੰਨੀ ਹੋ ਰਹੀ ਆ। ਬੋਪਾ ਰਾਏ ਵੀਡੀਓਜ਼ ਨੂੰ ਵੀ ਦੇਖ ਲਿਆ ਕਰੋ, ਜਿਹੜੇ ਇਹਨੂੰ ਦੇਖਦੇ ਨੇ, ਗਗਨ ਦੀਦੀ ਨੂੰ ਦੇਖਦੇ ਨੇ।
ਜਿੰਨੇ ਜਿੰਨੇ ਵੀ ਆ ਪਲੀਜ਼ ਮੇਰਾ ਵੀ ਦੇਖ ਲਿਆ ਕਰੋ, ਤਰਸ ਖਾ ਲਿਆ ਕਰੋ। ਤਿੰਨ ਦਿਨ ਚ ਤੇਰੀ ਪੋਸਟ ਪਾ ਪਾ ਕੇ ਵੀਡੀਓ ਚੜਾਤੀਆਂ ਮੈਂ, ਮੇਰੇ ਬਰਾਬਰ ਆ ਗਈ।
ਆ ਤੀਜੇ ਦਿਨ ਅੱਧਾ ਵਿਚਾਰਾ ਡਿਲੀਟ ਕਰਦੀ।
ਪਹਿਲਾਂ ਮੇਰੇ ਵਿਊ ਮੇਰੇ ਕਾਫੀ ਆਂਦੇ ਹੁੰਦੇ ਤੇ ਹਨਾ,
ਹਾਂ, ਓਏ ਚਲੋ ਬਸ, ਹੋ ਗਿਆ ਤੇ ਡੇਢ ਮਿੰਟ ਹੋ ਗਿਆ। ਪਾਓ ਚੱਕੋ ਤਸਲਾ
ਕਿਉਂਕਿ ਇਹਨਾਂ ਦਾ ਕੁਝ ਵੀ ਨਹੀਂ ਪੀਆ
ਦੋ ਇੱਥੇ ਡੋਲ ਦੋ ਇੱਧਰ ਜਿਹਨੂੰ।
ਡੋਲਾ।
ਹਾਂ,
ਚਲੋ ਆਪਣੇ ਨਾ ਹੁਣ ਮੈਂ ਜਿਹੜੀਆਂ ਮੇਰੇ ਹਿੱਸੇ ਆਈ ਹੋਈ ਆ, ਮੈਂ ਉਹਨਾਂ ਨੂੰ ਪਾਣੀ ਪਿਲਾ ਦਾਂ। ਆਪਣੇ ਆਏ ਹਿੱਸੇ ਵਾਲੀ ਦਰਾਣੀ ਜੀ ਪਿਲਾ ਕੇ ਤਾਂ ਅੰਦਰ ਚੱਲੀ ਆ, ਪੀ ਰਹੀ ਹੈ।
ਪੀ ਰਹੀ ਆ ਹੌਲੀ ਹੌਲੀ ਵਿਚਾਰੀ।
ਜਦੋਂ ਤੂੰ ਜਦ ਤੱਕ ਆ ਪਿੰਦੀ ਨਹੀਂ ਨਾ, ਉਰੀ ਖੜੀ ਰਹਿ ਤੇ ਐ ਥੋੜੀ ਵੀ ਧਰ ਕੇ ਲੈ ਚਲੇ ਜਾਊਂਗੀ।
ਐਨੇ ਵੇਟ ਕਰੋ ਇਹਦਾ। ਠੀਕ ਆ।
ਲੈ ਤੂੰ ਤਾਂ ਬੜਾ ਆਸਾਨ ਕੰਮ ਚੁਣਿਆ ਏ। ਲਓ ਜੀ, ਆਪਾਂ ਹੁਣ ਮਸਾਲਾ ਤਿਆਰ ਕਰ ਲਈਏ। ਮੱਝਾਂ ਨੂੰ ਪਾਣੀ ਆਪਾਂ ਪਿਲਾਇਆ ਏ। ਜਿਵੇਂ ਕਿ ਤੁਹਾਨੂੰ ਪਤਾ ਦਰਾਣੀ ਤਾਂ ਮੇਰੀ ਅੱਧ ਵਿਚਾਲੇ ਭੱਜ ਗਈ ਸੀਗੀ,
ਭੱਜ ਗਈ, ਮੈਂ ਆਪਣਾ ਕੰਮ ਕਰਕੇ ਆਈ ਆ।
ਸਵਾਹ ਕਰਕੇ ਆਈ ਆ।
ਹਾਂ,
ਪਹਿਲੀ ਮੈਸਮਾ ਤੇ ਤਸਲਾ ਮੈਂ ਚੱਕ ਕੇ ਦੂਈਆਂ ਪੇ ਧਰਿਆ, ਪੂਰਾ ਕੰਮ ਨਹੀਂ ਬਈ ਕਰਕੇ ਆਈ ਹੈਗੀ ਮੇਰੀ ਦਰਾਣੀ।
ਤੂੰ ਪਹਿਲੇ ਵਗ ਜਾ, ਉਹਨੂੰ ਕਰਾ ਕੰਮ।
ਇਸ ਕਰਕੇ ਹੁਣ ਮੈਂ ਆਣ ਸਾਰ ਭਾਂਡੇ ਮਾਂਜੇ, ਭਾਂਡੇ ਮਾਂਜ ਕੇ ਭਾਂਡੇ, ਪਾਣੀ ਦਾ ਗਲਾਸ ਵੀ ਇਹ ਮੇਰੇ ਤੇ ਹੀ ਮੰਗੂਗਾ, ਮੈਨੂੰ ਪਤਾ ਹੈ।
ਅਬੂ ਪਾਣੀ ਦਾ ਗਲਾਸ ਲਈ, ਅਬੂ ਪਾਣੀ ਦਾ
ਕਹਿੰਦੇ ਮੰਮੀ ਆ ਕੇ ਪੀ ਲੈ, ਤੇ ਉਹ ਨਿਆਣੀ ਹੈ ਮੰਮੀ ਕਹਿੰਦੇ ਨਿਆਣਿਆਂ ਨੂੰ ਕਹਿ ਰਹੀ ਹੈ ਵਿਚਾਰਿਆਂ ਨੂੰ। ਇਹਦਾ ਤਾਂ ਹੱਥ ਗਲਾਸ ਤੱਕ ਵੀ ਨਹੀਂ ਜਾਂਦਾ ਵਿਚਾਰਾ, ਉਹ ਅੱਡੀਆਂ ਚੱਕ ਚੱਕਿਆਂ ਦੇਖ ਰਿਹਾ ਵੀ ਗੱਗੂ ਕਿਆ ਕਰ ਰਹੀ ਹੈ। ਮੈਂ ਮਸਾਲਾ ਤਿਆਰ ਕਰਦਾ। ਇਹ ਨੂਣ ਘੱਟ, ਹਾਂ ਘੱਟੇ ਪਾਵਾਂ ਹਨਾ, ਥੋੜਾ ਥੋੜਾ ਪਾਉਂਦੀ ਨੇ ਅੱਜ, ਅੱਗੇ ਹਿਸਾਬ ਜਿਹਾ ਹੁੰਦਾ ਏ।
ਨੂਨ ਨਾ ਪਾਦੀ ਜ਼ਿਆਦੇ।
ਸਾਬਤਾ ਧਨੀਆ ਦਾ ਇੱਕ ਸਾਬਤਾ ਧਨੀਆ, ਇੱਕ ਅਸੀਂ ਜਵੈਣ ਗੁਆਂਢੀਆਂ ਤੋਂ ਮੰਗ ਕੇ ਲਿਆਏ ਅੱਜ। ਬੀਬੀ ਕੰਮ ਸਾਰਤਾ ਬੀਬੀ ਤੇਰਾ, ਬੀਬੀ ਦਾ ਕੰਮ ਬਚਾਤਾ ਅੱਜ ਮੈਂ।
ਫਿਰ ਫਿਰ ਮੈਂ ਦੁਬਾਰੇ ਮੰਗਾਈ ਸੀ ਆ ਕੇ।
ਸਵੇਰੇ ਕਿਹਨੇ ਲਿਆ ਕੇ ਦੇ ਤੇ?
ਫਿਰ ਮੈਨੂੰ ਤਾਂ ਪਤਾ ਵੀ ਨਹੀਂ ਹੈਗਾ।
ਉਧਰ ਭੂਆ ਤੇ ਅੰਨਾ ਸੁਕਰੋ ਤੇ ਮੰਗ ਲਿਆਈ ਮੈਂ, ਫਿਰ ਉਹਨੇ ਪਾ ਕੇ ਦੇਤੀ ਅੱਧੀ ਕੋਲੀ, ਕਿਉਂਕਿ ਜਿਹੜਾ ਸਾਬਤਾ ਧਨੀਆ ਉਹਦੇ ਬਿਨਾਂ ਨਾ ਅਹ, ਕਚੌਰੀਆਂ ਵਧੀਆ ਜਿਹੀਆਂ ਨਹੀਂ ਲੱਗਦੀਆਂ ਹੈਗੀਆਂ, ਚਾਹੇ ਜੀਰਾ ਨਾ ਹੋਵੇ ਸਾਬਤਾ ਧਨੀਆ ਹੋਣਾ ਚਾਹੀਦਾ ਹੈ।
ਫਿਰ ਮੈਨੂੰ ਤਾਂ ਪਤਾ ਨਹੀਂ ਫਿਰ। ਮੈਨੂੰ ਤਾਂ ਪਤਾ ਲੱਗਿਆ।
ਇੰਨੀ ਗਰਮੀ ਪੈ ਰਹੀ ਹੈ, ਸਾਨੂੰ ਇਹ ਪਤਾ ਅਸੀਂ ਤਾਂ ਦੋ ਦੋ ਖਾਣੀਆਂ ਏ ਬਸ। ਮੇਚ ਦਾ ਹੀ ਹਿਸਾਬ ਦਾ ਕੰਮ ਕਰਿਆ ਆਪਾਂ ਤਾਂ ਸਾਰਾ ਅੱਜ।
ਚਾਰ ਚਾਰ ਖਾਣਗੀਆਂ, ਮੈਂ ਦੇਖ ਲਿਆ।
ਉਧਰ ਦਿਖਾਈ, ਹਿਸਾਬ ਦਾ ਕੰਮ ਕਰਿਆ
ਯੁਵਰਾਜ, ਦੋ ਦੋ ਕਹਿ ਰਹੀਆਂ ਨੇ, ਚਾਰ ਚਾਰ ਖਾਣਗੀਆਂ।
ਹੈ।
ਚਾਰ ਚਾਰ ਖਾਣਗੀਆਂ, ਦੋ ਦੋ ਕਹਿ ਰਹੀਆਂ।
ਨਾ ਬੀਬੀ ਅੱਜ ਨਹੀਂ ਚਾਰ ਚਾਰ ਖਾਂਦੀਆਂ
ਦੋ ਪਹਿਲਾਂ, ਦੋ ਦੋ ਪਹਿਲਾਂ ਖਾ ਲਊਂਗੀਆਂ ਪਕੜਦੀਆਂ, ਦੋ ਦੋ ਫੇਰ ਖਾ ਲਊਂਗੀਆਂ ਹੱਥ ਨੂੰ।
ਐ ਵੀ ਉੱਥੇ ਬੈਠੀ ਖਾਈ ਜਾਊਂਗੀਆਂ ਹੈ।
ਦੋ ਦੋ ਪਹਿਲਾਂ ਖਾ ਲਊ।
ਚੱਲ ਭੈਣੇ ਛੇਤੀ ਜਾ ਕੇ ਕੜਾਹੀ ਧਰ ਦੇ ਆਰਾਮ ਤੇ ਡਾਈਨਿੰਗ ਟੇਬਲ ਤੇ ਬੈਠ ਕੇ ਨਾ ਪਾਣੀ ਪੀ ਰਿਹਾ। ਦੇਖੋ ਆਰਾਮ ਨਾਲ ਫਰਮਾ ਰਹੀ ਹੈ ਜੀ ਮੈਡਮ ਜੀ। ਜਾ ਕੇ ਕੜਾਹੀ ਧਰ ਦੋ ਫਟਾਫਟ, ਲੱਗਣਾ ਹੈ। ਸਾਢੇ ਤਿੰਨ ਕਿਹਾ ਤਾਂ ਚਾਰ ਵੱਜ ਗਏ।
ਬਣਾ ਲਾ।
ਮੰਮਾ।
ਹਾਂ ਚੀਜੀ ਆ ਪੁੱਤ, ਆ ਨਾ ਛੇੜ, ਤੈਨੂੰ ਬਾਅਦ ਚੋਂ ਖਵਾਉਂਗੀ।
ਚਲੋ
ਹਾਂ ਹਾਂ ਹਾਂ, ਦੋ ਪਾ ਦੇਣੀਆਂ।
ਲਓ ਜੀ, ਅਸੀਂ ਲਾਗੇ ਬਣਾਉਣ ਅੱਜ। ਜਿਹੜੇ ਹਿਸਾਬ ਨਾਲ ਤੁਹਾਨੂੰ ਦੱਸਿਆ ਵੀ ਆਪਾਂ ਮੇਚ ਦੀਆਂ ਹੀ ਬਣਾਵਾਂਗੇ, ਮੇਚ ਦੀਆਂ ਲਿਆਵਾਂਗੇ। ਹੁਣ ਦੋਹੇ ਨਿਆਣੇ ਆਪਣੇ ਆ ਗਏ ਬਾਹਰ, ਇੱਕ ਵੀਡੀਓ ਬਣਾ ਰਿਹਾ, ਦੂਜਾ ਤਾਂ ਫਿਲਹਾਲ ਹਜੇ ਵਿਹਲਾ ਹੀ ਦਿਮਾਗ ਖਾ ਰਿਹਾ।
ਮੰਮਾ ਆਹਾ, ਮੰਮਾ ਆਹਾ।
ਇਹ ਰੋਟੀ ਖਾਣ ਤੇ ਪਹਿਲਾਂ ਸਾਡਾ ਦਿਮਾਗ ਹੀ ਖਾ ਲੈਂਦਾ ਏ।
ਐ ਸਾਰਾ ਕੰਮ ਨਿਬੇੜ ਕੇ ਫਿਰ ਖਵਾਵਾਂਗੇ।
ਇਹ ਵੀ ਤਾਂ ਆ ਗਿਆ ਬਾਹਰ ਕਿਉਂਕਿ ਉਰੇ ਨਾ ਠੰਡੀ ਹਵਾ ਲੱਗ ਰਹੀ ਹੈ। ਪਹਿਲਾਂ ਤਾਂ ਗਰਮੀ ਬਹੁਤ ਜ਼ਿਆਦਾ ਸੀ, ਅੱਗ ਲੱਗ ਰਹੀ ਸੀ, ਗਰਮੀ ਨਾਲ ਭਿੱਜ ਗਏ ਅਸੀਂ ਬੁਰੀ ਤਰ੍ਹਾਂ।
ਪਹਿਲਾਂ ਜਦ ਪਾਣੀ ਪਿਲਾਇਆ ਜਦ ਤਾਂ ਅੱਗ ਲੱਗ ਰਹੀ ਸੀ।
ਫਿਰ ਇੱਧਰ ਨੂੰ ਫਿਰ ਹੁਣ ਨਾ ਠੰਡੀ ਹਵਾ ਆ ਰਹੀ ਹੈ, ਇੱਥੋਂ ਚਟਾਈ ਵਿਛਾਈ ਆ।
ਹੁਣ ਹਵਾ ਚੱਲੀ ਆ।
ਦੇਖੋ ਇਹਦੇ ਖੰਡੋਰੇ ਖੰਡੂਰੇ ਜੇ ਸਾਰੇ ਖੰਡਾਰੇ ਪਏ ਆ, ਦਿਖਾਈ ਇੱਧਰ ਨੂੰ।
ਟੁੱਟੇ ਹੋਏ।
ਔਰ ਆਹ ਖੜਾ ਹੈ ਅਬੂ ਟੁੱਟੇ ਭੰਨੇ ਹੋਏ, ਕਿਉਂਕਿ ਇਹਦਾ ਟੁੱਟੇ ਭੰਨਿਆਂ ਨਾਲ ਖਿਡੌਣਿਆਂ ਨਾਲ ਹੀ ਖੇਡਦਾ ਇਹ ਅਬੂ ਤਾਂ ਹੈ, ਛੱਡਦਾ ਨਹੀਂ ਹੈਗਾ।
ਤੋੜਤੇ ਨੇ, ਇਹ ਛੱਡਦਾ ਹੀ ਨਹੀਂ, ਛੱਡਦਾ ਹੀ ਨਹੀਂ।
ਕੀ ਕਰ ਰਿਹਾ ਯੂਵੀ ਹੈ?
ਬੈਠ ਗਈ।
ਆਈਓ ਮੇਰੀ ਬਣਾਈ ਇਹਨੇ ਹਿਲਾ ਹਿਲਾ ਕੇ।
ਨਾ ਹੁਣ ਤਾਂ ਜਮਾ ਹੀ ਬੈਠ ਗਿਆ, ਥੋੜਾ ਖੜਾ ਹੋ ਜਾ। ਹਾਂ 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 ਹਾਂ,
ਗੱਗੂ ਆ। ਹਾਂ
ਜਿੰਨੇ ਦਿਨ ਨੂੰ ਆਣਾ ਮੈਨੂੰ ਲੱਗਦਾ ਆਪਣਾ ਕੰਮ ਨਿਬੜ ਜੂਗਾ ਉਹਨਾਂ ਦੇ ਆਣੇ ਤੱਕ।
ਨਾ ਆ ਜਾਣਗੇ ਉਹ ਆਪਣੇ ਬਣਾਉਂਦੇ ਬਣਾਉਂਦੇ ਆ ਜਾਣਗੇ।
ਆ ਜਾਣਗੇ, ਕੱਦੇ ਤੁਰੇ ਹੋਏ ਨੇ ਬਸ ਭੂਆ ਕੋ।
ਹਾਂ ਆਪੇ ਬਸ ਚਾਹ ਬਣਾ ਲੂਗੀ ਮੰਮੀ, ਬੱਲ ਚਾਹ ਨਾਲ ਖਾ ਲੈਣਗੇ ਜਿਹਨੇ ਖਾਣੀ ਹੋਈ।
ਹੂੰ
ਨਾ ਨਾ ਉਹ ਨਹੀਂ ਖਾਂਦੇ, ਹਰਜਿੰਦਰ ਖਾਊਗਾ।
ਮੈਨੂੰ ਨਹੀਂ ਲੱਗਦਾ ਖਾਂਦੇ ਕਚੌਰੀਆਂ। ਕਚੌਰੀਆਂ ਨਹੀਂ ਖਾਂਦੇ, ਹਰਜਿੰਦਰ ਖਾਊਗਾ। ਹਾਂ ਉਹ ਨਹੀਂ ਖਾਂਦੇ ਕਚੌਰੀਆਂ ਕਿਉਂਕਿ ਤਾਂ ਖਾ ਕੇ ਆਏ ਹੋਣੇ ਰੋਟੀ।
ਹਾਂਜੀ ਪੁੱਤ।
ਖਾ ਲਈਏ ਫਟਾ। ਖੜਾ ਹੋਇਆ ਯੂ ਵੀ ਮੜਾ ਜਿਹਾ, ਹੁਣ ਮੈਂ ਉਹ ਕਰਨਾ ਹੈ।
ਆਪਾਂ ਰੋਟੀ ਨਾ ਛੋਟੀ ਰੋਟੀ ਬਣਾਉਂਦੇ ਆ, ਫਿਰ ਮੂੰਹ ਤੇ ਰੋਟੀ ਚੜੀ ਹੁੰਦੀ ਹੈ।
ਰੋਟੀ। ਉਹ ਪਕੌੜੇ ਕਹਿ ਰਹੇ, ਪਕੌੜੇ।
ਪਕੌੜੇ ਨਹੀਂ ਪੁੱਤ ਹੈਗੇ, ਪਕੌੜੇ ਤਾਂ ਕੱਲ੍ਹ ਨੂੰ ਖਾਵਾਂਗੇ ਆਪਾਂ।
ਖਾਤੇ ਕੱਲ੍ਹ ਨੂੰ ਕਿਆ ਏ?
ਕੱਲ੍ਹ ਨੂੰ ਰੱਖੜੀਆਂ ਦਾ ਤਿਉਹਾਰ ਹੈ, ਰੱਖੜੀਆਂ ਦੇ ਤਿਉਹਾਰ ਦੇ ਮੌਕੇ ਅਸੀਂ ਕੱਲ੍ਹ ਕੁਝ ਵੀ ਨਹੀਂ ਬਣਾਉਣਾ ਹੈਗਾ ਜੀ।
ਅਸੀਂ ਅੱਜੇ ਬਣਾ ਲਿਆ।
ਅਸੀਂ ਜੋ ਜੋ ਵੀ ਆ ਅੱਜੇ ਬਣਾ ਲਿਆ, ਫਿਰ ਅਸੀਂ ਕੱਲ੍ਹ ਨੂੰ ਜਾਣਾ ਏ।
ਹਾਂ।
ਤੁਸੀਂ ਵੀ ਜਾਓਗੇ?
ਮੈਂ ਜਾਣਾ ਤੇ ਸਾਰੇ ਤੁਸੀਂ ਜਾਓਗੇ, ਮੈਂ ਕਿਉਂ ਰੁਕੂੰ?
ਆਹੋ, ਕਿਤੇ ਵੀ ਜਾਣਾ ਹੋਵੇ ਤੈਨੂੰ ਕੀ ਆ।
ਹਾਂ, ਕਿੱਥੇ ਮਰਜ਼ੀ ਜਾਣਾ ਹੋਵੇ, ਮੈਂ ਕਹਤੇ ਬੈਠਾ ਬਈ ਘਰੇ। ਹਾਂ ਵੀ ਲੈ, ਜਾਂ ਮੇਰੀ ਦਰਾਣੀ ਨਹੀਂ ਹੈਗੀ, ਮੇਰਾ ਦਰਾਣੀ ਵੀ ਨਾ ਜੀ ਨਹੀਂ ਲੱਗਦਾ।
ਹਾਂ, ਪਿਆਰ ਜ਼ਿਆਦਾ ਸਾਡੇ ਚ।
ਸਾਡੇ 'ਚ ਇੰਨਾ ਪਿਆਰ ਹੈ, ਇੰਨਾ ਜ਼ਿਆਦੇ, ਇੰਨਾ ਜ਼ਿਆਦੇ। ਚੱਲ ਰੋਕ, ਅੰਦਰ ਬੈਠੇ ਆ ਤੇ ਬੀਬੀ ਨੂੰ ਗੱਲਾਂ ਸੁਣਾ ਰਹੇ ਨੇ। ਲੋ ਜੀ, ਆਪਣਾ ਕੰਮ ਹੈ ਜਿਹੜਾ ਤਕਰੀਬਨ ਖਤਮ ਹੋਣ ਵਾਲਾ ਹੀ ਹੈ। ਅਸੀਂ ਅੱਜ ਸਾਸੂ ਮਾਂ ਵੀ ਸਾਡੀ ਦੇਖ ਕੇ ਸਾਨੂੰ ਹੈਰਾਨ ਹੋ ਜੂਗੀ ਅੱਜ ਵੀ, ਪਤਾ ਤਾਂ ਲੱਗ ਗਿਆ, ਪਰ ਹੈਰਾਨ ਹੋ ਜੂਗੀ ਸਾਨੂੰ ਦੇਖ ਕੇ ਵੀ ਆਪਦਾ ਕੰਮ ਪਹਿਲਾਂ ਨਿਬੇੜ ਕੇ ਬਹਿ ਗਈਆਂ, ਮੇਰਾ ਛੇੜਾ ਫੇਰਤਾ ਵੀ ਮੇਰੇ ਨਾਲ ਧਾਰਾਂ ਕਢਾਓ, ਐ ਕਹੂਗੀ ਹੁਣ ਵੀ ਮੇਰੇ ਨਾਲ ਧਾਰਾਂ ਕਢਾਓ, ਹਨਾ।
ਪਤਾ ਤਾਂ ਲੱਗ ਗਿਆ ਹੋਣਾ ਬੀਬੀ ਤੋਂ ਵੀ ਮੇਰਾ ਰਹਿ ਗਿਆ। ਨਾ ਹੁਣ ਮੰਮੀ ਨੇ ਕਿਹੜਾ ਕੁਝ ਕਰਨਾ, ਕੱਲੀ ਧਾਰਾਂ ਹੀ ਨੇ।
ਧਾਰਾਂ ਇਹ ਪਰ ਹੁਣ ਜਿਵੇਂ ਰਿਸ਼ਤੇਦਾਰੀ ਚੋਂ ਆਂਦੇ ਆ ਹਨਾ ਸਾਰੇ, ਹੋਰ ਧਾਰਾਂ ਕੱਢਣੀਆਂ ਬਹੁਤ ਔਖੀਆਂ ਏ ਅੱਜ, ਪਰ ਕਚੋਰੀਆਂ ਬਹੁਤ ਮਜ਼ੇ ਨਾਲ ਲਾ ਰਹੇ ਆ।
ਥੱਕੇ ਹਾਰੇ ਆਉਂਦੇ ਆ। ਹੂੰ। ਨਾ ਅੱਗੇ ਆਪਾਂ ਵੀ ਰਿਸ਼ਤੇਦਾਰੀ ਜਾਂਦੇ ਆ, ਮੈਂ ਵੀ ਤਾਂ ਕਰਦੀ ਸਾਰਾ।
ਸਿੱਧੀ ਹੋਈ। ਹਾਂ, ਮੈਂ ਵੀ ਤਾਂ ਕਰਦੀ ਆ, ਮੈਂ ਵੀ ਕਰਦੀ ਆ, ਆਪਾਂ ਦੋਨੇ ਕਰਦੀਆਂ ਏ।
ਹੂੰ। ਆਪਾਂ ਦਾ ਜਦ ਛੱਡ ਆ ਜਾਂਦੇ ਫਿਰ ਤਾਂ ਕਰਦੇ ਹੀ ਆ।
ਅਸੀਂ ਕੰਮ ਨੂੰ ਨਾ ਕੋਈ ਵੀ ਉਹ ਨਹੀਂ ਕਰਦੇ, ਅਸੀਂ ਦੋਨੇ ਜਣੀਆਂ ਜਿੱਥੋਂ ਵੀ ਮਰਜ਼ੀ ਆਈਏ, ਅਸੀਂ ਸਾਰਾ ਕੰਮ ਖੁਦ ਕਰ ਲੈਂਦੇ ਆ ਕਿ ਚਾਹੇ ਜਿੰਨਾ ਮਰਜ਼ੀ ਥੱਕੇ ਹੋਈਏ, ਹਨਾ।
ਹਾਂ, ਮੈਂ ਤਾਂ ਆਪ ਕਰ ਲੈਂਦੀ ਹਾਂ।
ਹਾਂ ਚਲੋ ਜੀ, ਬਾਕੀ ਹੈ
ਸਾਰੇ ਸਾਰੇ ਹੀ ਕਰਦੇ ਨੇ, ਕਰਨਾ ਪੈਂਦਾ ਕੰਮ ਤਾਂ ਫਿਰ।
ਕਰਨਾ ਤਾਂ ਪਤਾ ਤਾਂ ਹੈਗਾ ਵੀ ਆਪਾਂ ਨਹੀਂ ਕਰਨਾ, ਹੁਣ ਇੱਕ ਦੂਏ ਦੇ ਸਹਾਰੇ ਰਹਿੰਦੇ ਆਪਾਂ, ਥੱਕਿਆ ਤਾਂ ਦੂਆ ਵੀ ਹੁੰਦਾ ਜੇ ਆਪਾਂ ਦੂਏ ਨੂੰ ਦੇਖੀ ਜਾਈਏ, ਹਨਾ।
ਹਾਂ, ਪਤਾ ਹੀ ਆ। ਹਾਂ, ਹੋਰ ਹੋਰ ਹੋਰ।
ਸਾਰੇ ਹੀ ਥੱਕੇ ਹੁੰਦੇ ਆ, ਇਸ ਕਰਕੇ ਸਾਰੇ ਰਲ ਮਿਲ ਕੇ ਕਰੋ ਤਾਂ ਜ਼ਿਆਦਾ ਵਧੀਆ ਏ। ਚਲੋ ਜੀ, ਹੁਣ ਆਪਾਂ ਤੁਹਾਨੂੰ ਥੋੜੀ ਦੇਰ ਦੇਰ ਤੱਕ ਮਿਲਦੇ ਹਾਂ, ਵਲੌਗ ਨਾਲ ਜੁੜੇ ਰਹੋ।
ਆਈਆਂ ਨੀ ਹੈਗੀਆਂ ਮਿਲਣ, ਕੁੜੀਆਂ ਦਾ ਤਾਂ ਪੁੰਜਾ ਜੰਮਦਾ ਕਹਿੰਦੀ ਆ।
ਹਾਂ ਹਾਂ ਹਾਂ
ਆਪ
ਨਾ ਫਿਰ ਤੇਰੀ ਭੂਆ
ਜੇ
ਆਰਾਮ ਤੇ ਕੁਰਸੀ ਬੈਠੇ
ਕਹਿ
ਦਾਨ ਕਰੇ।
ਬੈਠੀ ਆ, ਮੈਨੂੰ ਵੀਡੀਓ ਬਣਾਉਣ ਲਾ ਰੱਖਿਆ।
ਕਹਿੰਦੀ ਐਨੇ ਐਨੇ ਪੈਸੇ ਨਾ ਦੇ ਕਹਿੰਦੀ, ਫਿਰ ਹਜ਼ਾਰ ਤੇਰੇ ਪਾਪੇ ਨੂੰ ਦੇ, ਹਜ਼ਾਰ ਪਾ ਲੈ ਲਿਆ।
ਅੱਛਾ, ਦੋ ਹਜ਼ਾਰ ਦੇ ਆਏ।
ਮੈਡਮ ਜੀ ਕੁਰਸੀ
ਫਿਰ ਪਾ
ਜਿਹੜਾ ਹੁਣ ਅਸੀਂ ਵੀ ਆਪਣੀ ਭੂਆ ਨੂੰ ਹਨਾ, ਮਤਲਬ ਅੱਜ ਕੱਲ ਟਾਈਮ ਇਹੋ ਜਿਹਾ ਏ, ਜੇ ਕੋਈ ਨਹੀਂ ਕਿਸੇ ਦੀ ਧੀ ਭੈਣ ਆਈ ਹੈਗੀ ਹਨਾ, ਕੋਈ ਭੈਣ ਜਾਂ ਭੂਆ, ਤਾਂ ਕਹਿੰਦੇ ਨੇ ਦੋ ਪੈਸੇ ਬਚ ਗਏ, ਨਹੀਂ ਆਈ ਨਾ ਆਈ ਸਹੀ।
ਮੈਡਮ ਜੀ ਦਾ ਲੈਕ ਮੈਡਮ ਜੀ ਦਾ ਲੈਕਚਰ ਸੁਣ ਲਓ ਹੁਣ।
ਮੈਡਮ ਦੀ ਇੱਕ ਮੈਡਮ ਉਹ ਕੈਮਰੇ ਦੇ ਪਿੱਛੇ ਬੈਠੀ ਹੈ, ਇਹਦੀ ਇਹਦਾ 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 ਵੀ ਸੁਣ ਲਿਓ ਇਹਦੇ ਵਲੌਗ 'ਚ ਲੈਕਚਰ ਹਨਾ।
ਇੱਕ ਮੈਡਮ ਕੁਰਸੀ ਤੇ ਬੈਠੀ ਆ, ਮੈਨੂੰ ਵੀਡੀਓ ਬਣਾਉਣ ਲਾ ਰੱਖਿਆ। ਹਾਂ, ਮੇਰੇ ਬਲੌਗ ਤੇ ਵੀ ਸੁਣ ਲਿਓ।
ਫਿਰ ਪਾ ਲੈ ਗਿਆ, ਕਹਿੰਦਾ ਭੂਆ, ਕਹਿੰਦਾ ਉਨੇ ਹੀ ਮਨਜਿੰਦਰ ਨੂੰ ਦੇ ਨੇ, ਕਹਿੰਦਾ
ਹਾਂ, ਫਿਰ ਬਣਦਾ।
ਅਸੀਂ ਇੱਕੇ ਸਾਰ ਰੱਖਦੇ ਹਾਂ ਕੁੜੀਆਂ ਨੂੰ।
ਹਾਂ, ਜੇ ਨਹੀਂ ਭੂਆ ਆਈ ਤਾਂ ਭੂਆ ਨੂੰ ਭੂਆ ਦੇ ਘਰਾਂ ਜਾ ਕੇ ਸ਼ਗਨ ਦੇ ਕੇ ਆਏ ਆ।
ਕਹਿੰਦਾ ਉਹਨੇ ਤੈਨੂੰ ਨੇ, ਕਹਿੰਦਾ ਉਹਨੇ ਜਿੰਦਰ।
ਹੋਰ
ਮੈਂ ਕਿਹਾ ਚੌ ਚੜ ਗਿਆ।
ਉਦੋਂ ਜ਼ਿਆਦਾ ਚੋ ਚੜਦਾ ਹੈ ਜਦ ਕੋਈ ਜਵਾਬ ਦੇ ਦਿੰਦੀ ਹੈ ਭੈਣ ਵੀ ਮੇਰੇ ਤੋਂ ਆ ਨਹੀਂ ਹੁੰਦਾ ਹਨਾ, ਫਿਰ ਆਪਾਂ ਉਹਨੂੰ ਜਾ ਕੇ ਅਚਾਨਕ ਸਰਪ੍ਰਾਈਜ਼ ਦੇ ਦਈਏ, ਫਿਰ ਜ਼ਿਆਦਾ ਚੋ ਚੜਦਾ ਵੀ ਹਾਂ ਆਹ ਹੁੰਦਾ ਪਿਆਰ, ਰਿਸਪੈਕਟ।
ਹੋਰ ਸਰਪ੍ਰਾਈਜ਼ ਦੇ ਦਈਏ।
ਰਿਸਪੈਕਟ ਦੇ ਬਦਲੇ ਬ੍ਰੈਡ ਖਾਣ ਨੂੰ ਮਿਲ ਗਏ।
ਬਰੈਡਾ ਪਿੱਛੇ ਭੇਜਿਆ ਤੀ।
ਉਹ ਪਿੱਛੇ ਵਾਲੀ ਮੈਡਮ ਜੀ ਮੈਨੂੰ ਜਦ ਮੈਡਮ ਜੀ ਕਹਿੰਦੀ, ਮੈਡਮ ਬ੍ਰੈਡ ਸਮੋਸੇ ਆਏ ਅੱਜ ਆਪਾਂ ਨੂੰ ਖਿਲਾਏ ਨਹੀਂ।
ਨਾ ਮਿਲੇ ਨਹੀਂ ਹੈਗੇ ਕਹਿੰਦਾ ਬ੍ਰੈਡ।
ਆਪਣੀ ਵਾਰੀ ਨੂੰ ਹੈ ਨਹੀਂ ਤੇ ਖਤਮ ਹੋਏ।
ਚਲੋ ਕਚੌਰੀਆਂ ਦੋ ਇਹਨੂੰ, ਚਲੋ ਵੀਡੀਓ ਬਣਾਈਏ।
ਹੈਂ?
ਕਚੌਰੀਆਂ ਦਓ।
ਤੂੰ ਕਦ ਆ ਗਿਆ ਵੇ? ਹੈ
ਮੈਂ
ਟੁੱਟ ਜੂਗੀ।
ਨਾ ਇਹਨੂੰ ਕਹਿ- ਓਏ ਕੁਰਸੀ ਤੋੜਨੀ ਆ
ਉਹ ਤਾਂ ਕੁਰਸੀ ਟੁੱਟ ਜੂਗੀ।
ਆ ਹੁਣ ਆਇਆ ਸਾਡੇ ਕਰਾ ਲਿਆ।
ਮੈਂ ਬਹਿ ਜੰਨੀ ਆ ਬਾਹਰ ਜਿੱਕੜ ਜੇ ਮੰਜਾ ਨੀ ਲੈਂਦਾ ਹੈਗਾ।
ਮੈਨੂੰ ਪਤਾ ਹੀ ਲਿਆ। ਹਾਂ, ਰਹਿਣ ਦੇ।
ਮੰਮਾ ਫਿਰ ਉੱਠ ਤਾਂ ਰਹੀ ਨਹੀਂ।
ਮੈਂ ਥੱਪੜ ਮਾਰ
ਹਟ ਜਾ ਯੂਵੀ।
ਦੇ ਦੂੰ ਕਚੌਰੀ ਜਾ ਕੇ ਖਾ ਲੈ।
ਦੇ ਦੂੰਗੀ। ਇਹ ਮੈਂ ਕਿਹੜੀ ਆ ਮੁੰਡੇ ਨੂੰ ਜਮਾ ਵੀ ਠੀਕ ਨਹੀਂ ਹੈਗੀ।
ਉਹ ਪੁੱਤ ਦਾ ਚਟਣੀ ਪਾ ਲਾ, ਦਹੀਂ ਪਾ ਲਾ।
ਹਾਂ, ਆ ਗਿਆ ਹਨਾ।
ਮੈਂ ਆਪਣੇ। ਇੱਕ ਕਰ ਲੈ, ਇੱਕ ਕਰ ਲੈ।
ਹੈਂ? ਲੈ ਫਿਰ ਦੋ ਟਾਈਮ ਸਾਜੂ ਵਾਲੇ ਵੀ।
ਇਹ ਨਾ ਦੋ ਟਾਈਮ। ਅੱਛਾ ਹਾਂ ਸੱਚ, ਕੱਲ੍ਹ ਨੂੰ ਕਿਹੜਾ ਕੁਝ ਬਣਾਉਣਾ ਹਨਾ, ਸ਼ਾਮ ਨੂੰ ਸਰ ਜੂਗਾ। ਹਾਂ ਫਿਰ ਹੁਣ ਤਾਂ ਕੱਲ੍ਹ ਨੂੰ ਤਾਂ ਹਰਜਿੰਦਰ ਨੂੰ ਛੁੱਟੀ ਹੈ, ਕੱਲ ਤਾਂ ਛੇਤੀ ਮੁੜ ਕੇ ਆਵਾਂਗੇ। ਕੱਲ੍ਹ ਨੂੰ ਨਹੀਂ ਲੇਟ ਆਉਂਦੇ, ਪਹਿਲਾਂ ਆਉਣਾ ਤਾਂ ਨੌ ਦਸ ਵਜੇ ਤੱਕ ਰਾਤ ਨੂੰ, ਹੁਣ ਤਾਂ ਸਾਜਰੇ ਆਵਾਂਗੇ।
ਬੱਦਲ ਹੋ ਗਿਆ ਔਰ
ਉਰੇ ਆ ਜਾ।
ਹੁਣ ਭੁੰਨਿਆ ਤਾਂ
ਨਾ ਅਹ, ਜਿਹੜਾ ਕਾਲਜ ਪਿਆ ਤਾਂ ਪਰ ਉਹ ਸਾਰਾ ਪਾ ਲਿਆ ਤਾਂ ਭੁੰਨਿਆ ਨਹੀਂ ਹੈਗਾ।
ਹੋਰ ਕੱਚਾ ਹੀ ਪਾ ਲਿਆ।
ਕੱਚਾ ਹੀ ਕੱਚਾ ਹੀ ਪਾਉਂਦੇ ਹੁੰਦੇ ਆ ਉਹ ਚ ਤਾਂ, ਆਦਾ ਵੀ ਕੱਚਾ, ਲਸਣ ਵੀ ਕੱਚਾ ਪਾਉਂਦੇ ਹੁੰਦੇ ਆ। ਪਰ ਪੈਣੀਆਂ ਦੋ ਕਲੀਆਂ ਤੀਆਂ ਨੇ, ਨੇ ਚੱਕ ਕੇ ਸਾਰੀ ਕੌਲੀ ਵਾਲੀਆਂ ਪਾ ਲੀਆਂ।
ਠੀਕ।
ਉਹ ਲੈ ਸਾਰਾ ਲਸਣ ਪਾ ਲਿਆ ਇਹਨੇ।
ਦੋ ਪਾਣੀਆਂ ਦੀ। ਹਾਂ,
ਦੋ ਪਾਣੀਆਂ ਤੀਆਂ।
ਖਾਸਾ ਪੈ ਗਿਆ।
ਹੋਰ ਸਾਰੀ ਕੌਲੀ ਚੱਕ ਕੇ ਮਾਰੀ ਉਹਦੇ ਚ ਸੌਸ ਚ।
ਉਹਨੇ ਇੰਨਾ ਟਾਈਮ ਲਾਤਾ। ਪਹਿਲਾਂ ਤਾਂ ਕਹਿੰਦਾ ਮੈਂ ਇੱਧਰ ਪਲੇਟ ਚੱਕਣ ਲੱਗਿਆ, ਪਹਿਲਾਂ ਆਹ ਨੀ ਪਸੰਦ ਆਈ, ਫਿਰ ਕਾਲੀ ਪਲੇਟ ਲਿਆਇਆ, ਪਿੱਛੇ ਪਿੱਛੇ ਫਰਾਈ ਗਿਆ।
ਹਾਂ ਗੱਗੂ, ਹਾਂ ਪੁੱਤ, ਹਾਂ ਹੂੰ ਹਾਂ,
ਫਿਰ ਪਹਿਲਾਂ ਸੰਤਰੀ ਕੌਲੀ ਲਿਆਇਆ, ਉਹ ਨੀ ਪਸੰਦ ਆਈ, ਫਿਰ ਪੀਲੀ ਲਿਆਇਆ।
ਤੇਰੇ ਚੱਕਰ ਕਢਾ ਰਿਹਾ ਤਾ
ਹੋਰ ਮੈਂ ਕਿਹਾ ਕਾਹਦੀ ਵੀਡੀਓ ਬਣਾਉਣ ਲੱਗੀ ਉਹਦੀ ਮੈਂ।
ਬਾਬਾ, ਤੈਨੂੰ ਥਕਾ ਰਿਹਾ ਤਾ ਵੀ ਆ ਜਾ ਤੈਨੂੰ ਵੀਡੀਓ ਬਣਾਉਣ ਦਵਾਂ।
ਆ ਅੱਧਾ ਕੀ ਪਾ ਲਾਂਗੇ ਫਿਰ ਹਨਾ।
ਅੱਧਾ ਰੱਖ ਲੈਂਦੇ ਆ, ਅੱਧਾ ਹੀ ਅੱਧਾ ਉਹ ਚ ਪਾ ਲਾਂਗੇ ਦਹੀਂ ਚ ਨਾ।
ਹਾਂ
ਚਾਹੇ ਦਹੀਂ ਚ ਪਾ ਦੇ, ਕੋਫਤੇ ਪਕਾ ਦੇ।
ਆਲੂ ਕੋਫਤੇ ਬਣਾ।
ਹਾਂ, ਕੋਫਤੇ ਬਣਾ ਲਾਂਗੇ।
ਪਾ ਦੇ।
ਆਹੋ ਠੀਕ ਆ।
ਵਧੀਆ ਜੀ
ਮੌਸਮ ਦੇਖੋ ਅੱਜ ਕਿੰਨਾ ਘੈਂਟ ਹੋ ਰਿਹਾ, ਠੰਡੀ ਹਵਾ ਆ ਰਹੀ ਹੈ, ਠੰਡੀ।
ਕਿੱਧਰ ਮੀਂਹ ਪੈ ਰਿਹਾ, ਬੱਦਲ ਗਰਜ ਰਿਹਾ। ਆਬੂ ਦੀ ਫੋਟੋ ਖਿੱਚ ਲਓ ਘੀਏ ਨਾਲ।
ਖਿੱਚਦੀ ਆ, ਆ ਜਾ। ਲੈ ਲੈ ਲੈ, ਬਸ ਆਬੂ ਦਿਖ ਰਿਹਾ ਏ। ਚਲੋ ਜੀ ਆਪਾਂ ਅੱਜ ਦੀ ਵਲੌਗ ਆਬੂ, ਅੱਜ ਦਾ ਵਲੌਗ ਹੈ ਜਿਹੜਾ ਅੱਜ ਦਾ ਵਲੌਗ ਹੈ ਜਿਹੜਾ ਆਬੂ ਐਂਡ ਇੱਥੇ ਹੀ ਕਰਦੇ ਆ ਅੱਜ ਦਾ ਵਲੌਗ ਜਿਹੜਾ ਤਿੰਨ ਵਾਰ ਕਹਿਤਾ।
ਜ਼ਿਆਦਾ ਨਾ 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 ਹਾਜ਼ਮ ਹੋ ਜਾਂਦਾ ਸਾਰਾ।
ਇਹ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਜੀ।
ਜੇ ਐਂ ਪਤਾ ਹੁੰਦਾ ਫਿਰ ਉਹ ਐਨੀ ਕੁ ਸੀਸੀ ਉਹ ਲੈ ਆਉਂਦਾ ਨਵੇਟੇ ਦੀ ਠੰਡੇ ਦੀ।
ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੇਰਾ ਇੰਸਟਾਗ੍ਰਾਮ 'ਚ ਇਹ I D ਜਿਹੜੀ BOPARAI ਨਾ ਸੌਰੀ ਗਗਨ BOPARAI ਅੱਠ ਸੌ ਪੰਜ, ਕਿਉਂਕਿ ਹਜੇ ਮੈਨੂੰ ਨਾ ਇੰਨੀ ਆਦਤ ਨਹੀਂ ਹੈਗੀ ਇੰਸਟਾਗ੍ਰਾਮ I D ਬੋਲਣ ਦੀ, ਹਜੇ ਮੈਂ ਸ਼ੁਰੂਆਤ ਕੀਤੀ ਆ।
ਨਾ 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 ਚੰਗਾ ਭਲਾ ਤਾ ਮੈਂ ਊਂ ਜੀ ਊਂ ਸਰੀਰ 'ਚ ਜਾਨ ਜੀ ਜਦ ਮੈਂ ਗੋਹਾ ਨਹੀਂ ਤੁਸੀਂ ਕਹਿ ਰਹੇ ਤੇ ਕਹਿੰਦਾ ਗੋਹਾ ਨਹੀਂ ਭਰਿਆ। ਨਾ ਨਾ ਜਦ ਤੁਸੀਂ ਗੋਹਾ ਨਹੀਂ ਭਰ ਰਹੇ ਤੇ ਕਹਿੰਦੇ ਗੋਹਾ ਨਹੀਂ ਭਰਿਆ, ਜਦ ਮੇਰਾ ਸਰੀਰ ਥੋੜਾ ਧੱਕੇ ਜਿਹਾ ਖਾਂਦਾ ਫਿਰ ਰਿਹਾ ਤਾ, ਮੈਂ ਜਾ ਕੇ ਪੈ ਗਿਆ ਫਿਰ।
ਜ਼ਰੂਰ ਫੋਲੋ ਕਰਿਓ, ਵੱਧ ਤੋਂ ਵੱਧ ਫੋਲੋ, ਜਲਦੀ ਜਲਦੀ ਪੰਜ ਸੌ, ਫਿਰ ਹਜ਼ਾਰ, ਫਿਰ ਬਾਰਾਂ ਸੌ, ਐਵੇਂ ਐਵੇਂ ਪੂਰੇ ਕਰ ਦਿਓ।
ਹਾਂ, ਸ਼ਾਮ ਜੇ ਨੂੰ ਮੈਂ ਫਿਰ ਪੈ ਗਿਆ ਜਾ ਕੇ ਪਿਆ ਮੈਂ, ਚੱਲ ਮੈਨੂੰ ਐਂ ਦਾ ਵੀ ਚੱਲ ਸੈੱਟ ਹੋ ਜਾਊਗਾ।
ਤੇ ਬੱਦਲਵਾਈ ਬਹੁਤ ਜ਼ਿਆਦਾ ਹੋ ਰਹੀ ਹੈ, ਮੌਸਮ ਬਹੁਤ ਜ਼ਿਆਦਾ ਵਧੀਆ ਹੋ ਰਿਹਾ ਹੈ।
ਫਿਰ ਮੈਂ ਰੋਟੀ ਖਾ ਲਈ, ਰੋਟੀ ਖਾ ਕੇ ਵੀ ਠੀਕ ਤਾਂ ਮਾੜਾ ਜਿਹਾ ਊਂ ਸਰੀਰ 'ਚ ਜਾਨ ਜੀ ਨਹੀਂ ਸੀ।
ਅੰਦਰ ਮੇਰੀ ਦਰਾਣੀ ਮੈਨੂੰ ਬਾਰ-ਬਾਰ ਹਸਾ ਰਹੀ ਹੈ ਬੋਲ ਬੋਲ ਕੇ।
ਫਿਰ ਗਿਆਰਾਂ ਵਜੇ ਹੋਇਆ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ। ਕੱਲ੍ਹ ਨੂੰ ਹੈਗਾ ਰੱਖੜੀਆਂ ਦਾ ਤਿਉਹਾਰ, ਜਿਹੜਾ ਉਹ ਵੀਡੀਓ ਇਹ ਰੱਖੜੀਆਂ ਵਾਲੇ ਦਿਨ ਆਊਗੀ, ਉਸ ਦਿਨ ਹੈਗਾ ਰੱਖੜੀਆਂ। ਸਾਰਿਆਂ ਨੂੰ ਰੱਖੜੀ ਰੱਖੜੀ ਦੀਆਂ ਲੱਖ ਸਾਡੇ ਸਾਰਿਆਂ ਵੱਲੋਂ ਲੱਖ ਲੱਖ ਵਧਾਈਆਂ। ਤੇ ਬਸ ਹੁਣ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਵਧੀਆ ਜਿਹੇ ਵਲੌਗ 'ਚ।